ਸਾਡਾ YouTube channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਕਿ ਹਰਦੀਪ ਸਿੰਘ ਭੁੱਲਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਪਰਿਵਾਰ ਵਿੱਚ ਖੁਸ਼ਹਾਲ ਹੋਵੋਗੇ, ਵਧੀਆ ਲਾਈਫ ਜੀ ਰਹੇ ਹੋਵੋਗੇ। ਕਿਉਂਕਿ ਕਹਿੰਦੇ ਉਹੀ ਸਮਾਂ ਵਧੀਆ ਹੁੰਦਾ ਜਿਹੜਾ ਖੁਸ਼ੀ ਨਾਲ ਬੀਤ ਜਾਵੇ, ਉਹੀ ਲਮਹਾ ਵਧੀਆ ਹੁੰਦਾ ਹੈ, ਉਹੀ ਦਿਨ ਵਧੀਆ ਹੁੰਦਾ ਹੈ, ਉਹੀ ਸਾਲ ਵਧੀਆ ਹੁੰਦਾ ਹੈ ਜਿਹੜਾ ਖੁਸ਼ੀ ਨਾਲ ਬੀਤ ਜਾਵੇ। ਕਿਉਂਕਿ ਇਨਸਾਨੀ ਜ਼ਿੰਦਗੀ ਨਿਕਲਦੀ ਚਲੀ ਜਾਂਦੀ ਹੈ। सुबह होती है, शाम होती है, ज़िंदगी यूं ही तमाम होती है। ਸੁਬਾਹ ਸ਼ੁਰੂ ਹੋ ਜਾਂਦੀ ਹੈ, ਇਨਸਾਨ ਦੀ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ। ਭੱਜ ਦੌੜ, ਵਰਕ, ਕੰਮ, ਇੱਧਰ ਜਾਣਾ, ਉੱਧਰ ਜਾਣਾ, ਇਸ ਤੋਂ ਲੈਣਾ, ਇਸ ਨੂੰ ਦੇਣਾ ਹੈ, ਉਹ ਇਹ ਕੰਮ ਸਾਰੇ ਜ਼ਿੰਦਗੀ ਦੇ ਸ਼ੁਰੂ ਹੋ ਜਾਂਦੇ ਨੇ ਇਨਸਾਨ ਦੇ। ਸਾਰਾ ਦਿਨ ਦੀ ਭੱਜ ਦੌੜ ਤੋਂ ਬਾਅਦ ਰਾਤ ਪੈਂਦੀ ਹੈ, ਥੱਕ ਹਾਰ ਕੇ ਇਨਸਾਨ ਸੌਂ ਜਾਂਦਾ ਹੈ, ਸੁਬਾਹ ਫਿਰ ਉਹੀ ਕੰਮ ਸ਼ੁਰੂ ਹੋ ਜਾਂਦਾ ਹੈ। ਸੋ ਇਸ ਤਰੀਕੇ ਨਾਲ ਲਾਈਫ ਨਿਕਲਦੀ ਚਲੀ ਜਾਂਦੀ ਹੈ। ਔਰ ਇਹਨਾਂ ਥਕੇਵਿਆਂ ਨੂੰ ਦੂਰ ਕਰਨ ਵਾਸਤੇ, ਕਿਉਂਕਿ ਜਦੋਂ ਭੱਜ ਦੌੜ ਹੁੰਦੀ ਹੈ, ਸਰੀਰ ਨੂੰ ਥਕਾਵਟ ਹੁੰਦੀ ਹੈ, ਕਈ ਲੋਕ ਸਰੀਰ ਤੋਂ ਸਰੀਰ ਦੀ ਸਮਰੱਥਾ ਤੋਂ ਵੱਧ ਕੰਮ ਲੈਂਦੇ ਨੇ, ਸਰੀਰ ਦੀ ਸਮਰੱਥਾ ਤੋਂ ਵੱਧ ਕੰਮ ਲੈਂਦੇ ਨੇ, ਜ਼ਿਆਦਾ ਘੰਟੇ ਲਾਉਂਦੇ ਨੇ, ਓਵਰ ਟਾਈਮ ਲਾਉਂਦੇ ਨੇ, ਜ਼ਿਆਦਾ ਭੱਜ ਦੌੜ ਕਰਦੇ ਨੇ। ਸੋ ਉਸ ਤਰੀਕੇ ਨਾਲ ਉਨੀ ਥਕਾਵਟ ਵੀ ਸਰੀਰ ਨੂੰ ਮਹਿਸੂਸ ਹੁੰਦੀ ਹੈ। ਕੁਝ ਲੋਕ ਉਸ ਥਕਾਵਟ ਨੂੰ ਦੂਰ ਕਰਨ ਵਾਸਤੇ ਕਿਸੇ ਚੀਜ਼ ਦਾ ਸਹਾਰਾ ਲੈਂਦੇ ਨੇ, ਕੋਈ ਕਿਸੇ ਚੀਜ਼ ਦਾ ਸਹਾਰਾ ਲੈਂਦੇ ਨੇ। ਕਈ ਲੋਕ ਅੱਛੀ ਖੁਰਾਕ ਦਾ ਸਹਾਰਾ ਲੈਂਦੇ ਨੇ, ਕਈ ਲੋਕ ਨਸ਼ਿਆਂ ਦਾ ਸਹਾਰਾ ਲੈਂਦੇ ਨੇ। ਤੋ ਇਸ ਤਰੀਕੇ ਨਾਲ ਲੋਕ ਉਸ ਥਕਾਵਟ ਨੂੰ ਉਤਾਰਨ ਦੀ ਕੋਸ਼ਿਸ਼ ਕਰਦੇ ਨੇ। ਦੋਸਤੋ, ਅਸੀਂ ਹਮੇਸ਼ਾ ਹੀ ਐਸਾ ਵਿਸ਼ਾ ਲੈ ਕੇ ਆਉਂਦੇ ਹਾਂ ਕਿ ਜੋ ਸਮਾਜ ਵਿੱਚ ਚੱਲ ਰਹੇ ਨੇ ਅੱਜ ਨਸ਼ੇ, ਬਹੁਤ ਵੱਡੀ ਮਾਤਰਾ ਦੇ ਵਿੱਚ ਨਸ਼ੇ ਕੀਤੇ ਜਾਂਦੇ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਨਸ਼ੇ ਕਰਦੇ ਨੇ। ਔਰ ਨਸ਼ੇ ਵੀ ਕਈ ਕਿਸਮ ਦੇ ਆ, ਇਹ ਨਹੀਂ ਹੈ ਇੱਕ ਪ੍ਰਕਾਰ ਦਾ ਜਾਂ ਦੋ ਪ੍ਰਕਾਰ ਦੇ ਨਸ਼ੇ ਆ, ਕਈ ਕਿਸਮ ਦੇ ਨਸ਼ੇ ਆ। ਕੋਈ ਕੋਈ ਕਰੀ ਜਾਂਦਾ ਹੈ, ਕੋਈ ਇਨਸਾਨ ਹੋਰ ਨਸ਼ਾ ਕਰੀ ਜਾਂਦਾ, ਕੋਈ ਹੋਰ ਕਰੀ ਜਾਂਦਾ। ਪਰ ਬਹੁਤ ਘੱਟ ਪਰਸੈਂਟੇਜ ਲੋਕਾਂ ਦੀ ਹੁੰਦੀ ਹੈ ਜਿਹੜੇ ਬਿਲਕੁਲ ਕੋਈ ਨਸ਼ਾ ਨਹੀਂ ਕਰਦੇ। ਔਰ ਦੋਸਤੋ, ਨਸ਼ਿਆਂ ਤੋਂ ਬਚੇ ਰਹਿਣਾ ਹੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਚਲਾਉਣ ਦਾ ਸਾਧਨ ਹੈ।
ਅਗਰ ਤੁਸੀਂ ਸਰੀਰ ਨੂੰ ਵਧੀਆ ਰੱਖੋਗੇ, ਸਰੀਰ ਤੁਹਾਡਾ ਵਧੀਆ ਤਰੀਕੇ ਨਾਲ ਚੱਲੇਗਾ। ਸਰੀਰ ਵੀ ਇੱਕ ਗੱਡੀ ਦੀ ਤਰ੍ਹਾਂ ਹੀ ਹੁੰਦਾ। ਜਿਵੇਂ ਅਸੀਂ ਗੱਡੀ ਰੱਖਦੇ ਹਾਂ, ਅਗਰ ਗੱਡੀ ਨੂੰ ਸੰਭਾਲ ਕੇ ਰੱਖਾਂਗੇ, ਉਹ ਤੁਹਾਡਾ ਵਧੀਆ ਚੱਲੇਗੀ, ਰਸਤੇ 'ਚ ਖਰਾਬ ਨਹੀਂ ਕਰੇਗੀ, ਜ਼ਿਆਦਾ ਸਾਲ ਚੱਲੇਗੀ, ਇੰਜਣ ਖਰਾਬ ਨਹੀਂ ਹੋਏਗਾ, ਹੋਰ ਕੋਈ ਫਾਲਟ ਨਹੀਂ ਪਏਗਾ। ਜੇਕਰ ਉਸੇ ਗੱਡੀ ਨੂੰ ਤੁਸੀਂ ਕਦੀ ਟੋਏ 'ਚ ਸਿੱਟਦੇ ਹੋ, ਕਦੀ ਚਿੱਕੜ 'ਚ ਪਾ ਦਿੰਦੇ ਹੋ, ਕਦੀ ਕਿਤੇ ਕਦੀ ਕਿਤੇ, ਕਦੀ ਗੱਡੀ ਦਾ ਜ਼ੋਰ ਲੱਗਦਾ, ਫਿਰ ਇੰਜਣ ਖਰਾਬ ਹੋਏਗਾ, ਕੋਈ ਹੋਰ ਫਾਲਟ ਪੈਣਗੇ, ਉਹ ਸਾਲ ਵੀ ਘੱਟ ਚੱਲੇਗੀ। ਸੋ ਇਸੇ ਤਰ੍ਹਾਂ ਹੀ ਸਰੀਰ ਦੀ ਹਾਲਤ ਹੁੰਦੀ ਆ। ਜਿੰਨਾ ਸਰੀਰ ਨੂੰ ਵਧੀਆ ਰੱਖੋਗੇ, ਵਧੀਆ ਐਨਰਜੀ ਪਾਓਗੇ, ਵਧੀਆ ਖੁਰਾਕ ਦਿਓਗੇ, ਸਰੀਰ ਤੁਹਾਡਾ ਅੱਛਾ ਰਹੇਗਾ, ਸਵਸਥ ਰਹੇਗਾ, ਤੰਦਰੁਸਤ ਰਹੇਗਾ ਅਤੇ ਲਾਈਫ ਵਧੀਆ ਬੀਤੇਗੀ। ਸੋ ਦੋਸਤੋ, ਬਹੁਤ ਸਾਰੇ ਲੋਕ ਜੋ ਨਸ਼ਿਆਂ ਦਾ ਸਹਾਰਾ ਲੈਂਦੇ ਨੇ, ਅਸੀਂ ਕਿਸੇ ਨਾ ਕਿਸੇ ਵਿਸ਼ੇ 'ਤੇ ਗੱਲ ਕਰਦੇ ਰਹਿੰਦੇ ਹਾਂ ਕਿ ਨਸ਼ਾ ਕਿਸੇ ਨਾ ਕਿਸੇ ਪ੍ਰਕਾਰ ਦਾ ਇਨਸਾਨਾਂ ਨੂੰ ਹੈ। ਔਰ ਜਿਹੜਾ ਤੰਬਾਕੂ ਹੈ, ਤੰਬਾਕੂ ਇਹ ਜਿਹੜਾ ਹੈ ਲਗਭਗ ਸਤਾਰ੍ਹਵੀਂ ਸਦੀ ਦੇ ਵਿੱਚ ਭਾਰਤ ਦੇ ਵਿੱਚ ਪ੍ਰਵੇਸ਼ ਕੀਤਾ ਸੀ। ਉਸ ਤੋਂ ਬਾਅਦ ਉਹਨੂੰ ਉਹਦੀ ਖੇਤੀ ਹੋਣ ਲੱਗ ਪਈ, ਲੋਕ ਹੌਲੀ ਹੌਲੀ ਖੇਤੀ ਕਰਨ ਲੱਗ ਪਏ, ਉਹਦਾ ਕਿਸੇ ਨਾ ਕਿਸੇ ਰੂਪ ਵਿੱਚ ਵਰਤੋਂ ਕਰਨ ਲੱਗ ਪਏ। ਔਰ ਉਹਦੀ ਜਿਹੜੀ ਵਰਤੋਂ ਹੈ, ਉਹ ਲੋਕਾਂ ਨੇ ਹੁੱਕੇ ਦੇ ਰੂਪ ਦੇ ਵਿੱਚ, ਗੁਟਕੇ ਦੇ ਰੂਪ ਦੇ ਵਿੱਚ, ਪਾਨ ਮਸਾਲਿਆਂ ਦੇ ਵਿੱਚ ਪਾ ਕੇ ਜਾਂ ਸਿਗਾਰ ਦੇ ਰੂਪ ਦੇ ਵਿੱਚ, ਯਾਨੀ ਉਸਨੂੰ ਜਲਾ ਕੇ ਉਹਦੀ ਗੁੱਥੀ ਲੈ ਲੈਣੀ, ਉਹਨੂੰ ਜਲਾ ਦੇਣਾ, ਫਿਰ ਉਹਦੇ ਧੂੰਏਂ ਨੂੰ ਲੈਣਾ ਉਸ ਰੂਪ ਦੇ ਵਿੱਚ, ਜਾਂ ਹੋਰ ਜਰਦੇ ਰੂਪ ਦੇ ਵਿੱਚ, ਕਈ ਕਿਸਮਾਂ ਦੇ ਰੂਪ ਦੇ ਵਿੱਚ ਲੋਕਾਂ ਨੇ ਇਸ ਨੂੰ ਵਰਤਣਾ ਸ਼ੁਰੂ ਕਰ ਦਿੱਤਾ। ਇਸ ਦੀ ਵਰਤੋਂ ਦੇ ਨਾਲ ਲੋਕਾਂ ਨੂੰ ਸਕੂਨ ਮਿਲਦਾ ਸੀ, ਜਾਂ ਇਹਦਾ ਸਮੋਕ ਕਰਦੇ ਸੀ, ਧੂੰਆਂ ਲੈਂਦੇ ਸੀ, ਜਾਂ ਉੱਦਾਂ ਹੀ ਇਹ ਮੂੰਹ ਦੇ ਵਿੱਚ ਲਗਾਉਂਦੇ ਸੀ, ਤਾਂ ਉਹਨਾਂ ਨੂੰ ਇਸ ਤੋਂ ਸਕੂਨ ਮਿਲਦਾ ਸੀ। ਹੌਲੀ ਹੌਲੀ ਇਸ ਦੀ ਲੱਤ ਵੱਧਦੀ ਗਈ ਲੋਕਾਂ ਦੇ ਵਿੱਚ, ਇਸ ਨੂੰ ਵਰਤਣ ਦੇ ਨਵੇਂ ਤਰੀਕੇ ਖੋਜੇ ਜਾਣ ਲੱਗੇ। ਲਗਭਗ ਉੱਨੀ ਸੌ ਦਸ ਦੇ ਕਰੀਬ ਫਿਰ ਇਸ ਨੂੰ ਹੋਰ ਤਰੀਕੇ ਨਾਲ ਵਰਤਿਆ ਜਾਣ ਦਾ ਇੱਕ ਤਰੀਕਾ ਖੋਜਿਆ ਗਿਆ, ਯਾਨੀ ਬੀ ਮੰਜੂਨਾਥ ਪਾਈ ਇੱਕ ਮਾਰਵਾੜੀ ਪਰਸਨ ਸੀ। ਇਸ ਨੇ ਇੱਕ ਤੇਂਦੂ ਪੱਤਾ ਹੁੰਦਾ ਹੈ, ਤੇਂਦੂ ਪੱਤਾ ਯਾਨੀ ਤੇਂਦੂ ਇੱਕ ਵ੍ਰਿਕਸ਼ ਹੁੰਦਾ ਹੈ, ਦਰਖਤ ਹੁੰਦਾ ਹੈ, ਜਿਹੜਾ ਕਿ ਜੰਗਲਾਂ ਦੇ ਵਿੱਚ ਹੁੰਦਾ ਹੈ ਔਰ ਜੰਗਲਾਂ ਦੇ ਵਿੱਚ ਇਹ ਆਮ ਹੀ ਦਰਖਤ ਹੁੰਦੇ ਨੇ। ਇਸ ਦੀ ਉਚਾਈ ਜਿਹੜੀ ਹੈ ਲਗਭਗ ਅੱਠ ਮੀਟਰ ਤੋਂ ਲੈ ਕੇ ਪੰਦਰਾਂ ਮੀਟਰ ਤੱਕ ਹੋ ਸਕਦੀ ਹੈ, ਯਾਨੀ ਅੱਠ ਮੀਟਰ ਲਗਭਗ ਸਮਝ ਲਓ ਪੱਚੀ ਤੀਹ ਫੁੱਟ ਤੋਂ ਲੈ ਕੇ ਪੰਜਾਹ ਕੁ ਫੁੱਟ ਤੱਕ ਇਸ ਦੀ ਉਚਾਈ ਹੋ ਸਕਦੀ ਹੈ। ਇਸ ਦੇ ਪੱਤੇ ਹੁੰਦੇ ਨੇ, ਉਹਦੇ ਪੱਤਿਆਂ ਨੂੰ ਤੋੜ ਕੇ ਸੁਕਾ ਕੇ ਇਸ ਪਰਸਨ ਨੇ, ਬੀ ਮੰਜੂਨਾਥ ਬਾਈ ਨੇ ਇੱਕ ਛੋਟੀ ਜਿਹੀ ਦੁਕਾਨ ਲਈ ਕਿਸੇ ਮੰਦਿਰ ਦੇ ਸਾਹਮਣੇ ਕਲਕੱਤਾ ਦੇ ਵਿੱਚ, ਕਲਕੱਤੇ ਦੇ ਵਿੱਚ। ਔਰ ਰਾਤ ਭਰ ਇਸ ਨੇ ਉਹਨਾਂ ਦੇ ਪੱਤਿਆਂ ਨੂੰ ਰੋਲ ਕਰਨਾ, ਉਹਨਾਂ ਦੇ ਵਿੱਚ ਤੰਬਾਕੂ ਭਰ ਕੇ, ਯਾਨੀ ਉਸ ਨੂੰ ਬੀੜੀ ਦਾ ਰੂਪ ਦਿੱਤਾ, ਉਸਦਾ ਨਾਂ ਰੱਖਿਆ ਬੀੜੀ। ਤੋ ਇਸ ਨੇ ਬੀੜੀ ਬਣਾਉਣੀਆਂ ਰਾਤ ਨੂੰ ਔਰ ਦਿਨ ਭਰ ਦੇ ਵਿੱਚ ਇੱਧਰ ਉੱਧਰ ਘੁੰਮ ਕੇ ਇਸਨੇ ਕਲਕੱਤੇ ਦੇ ਵਿੱਚ ਵੇਚਣੀਆਂ, ਸਾਈਡਾਂ 'ਤੇ ਵੇਚਣੀਆਂ, ਪਿੰਡਾਂ 'ਚ ਜਾ ਕੇ ਵੇਚਣੀਆਂ। ਜਦੋਂ ਦੱਸਣਾ ਲੋਕਾਂ ਨੂੰ ਇਸ ਤਰੀਕੇ ਨਾਲ ਇਸ ਨੂੰ ਪਿੱਛੇ ਅੱਗ ਲਾਓ ਔਰ ਧੂੰਆਂ ਖਿੱਚੋ, ਲੋਕਾਂ ਨੂੰ ਸਕੂਨ ਮਿਲਣਾ, ਅੱਛਾ ਲੱਗਣਾ। ਉਹਨਾਂ ਨੇ ਫਿਰ ਖਰੀਦਣੀਆਂ। ਇਸ ਨੇ ਇਹ ਕੰਮ ਸ਼ੁਰੂ ਕੀਤਾ ਔਰ ਇਸ ਦਾ ਨਾਮ ਰੱਖਿਆ ਬੀੜੀ। ਇਸ ਦਾ ਨਾਮ ਬੀੜੀ ਜਿਹੜਾ ਹੈ ਉਹ ਬੀੜਾ ਤੋਂ ਪਿਆ, ਕਿਉਂਕਿ ਬੀੜਾ ਵੀ ਕਲਕੱਤਾ ਦੇ ਵਿੱਚ ਮਾਰਵਾੜੀ ਲੋਕਾਂ ਦੇ ਵਿੱਚ ਇੱਕ ਚੀਜ਼ ਹੈ ਜਿਹਦੇ ਵਿੱਚ ਪਾਨ ਪਾਈ ਜਾਂਦੀ ਹੈ, ਮਸਾਲੇ ਪਾਏ ਜਾਂਦੇ ਨੇ, ਇੱਦਾਂ ਦੀਆਂ ਕੁਛ ਚੀਜ਼ਾਂ ਪਾ ਕੇ ਲੋਕਾਂ ਨੂੰ ਆਉਣ ਵਾਲੇ ਆਓ ਭਗਤ ਦੇ ਵਿੱਚ ਪਰੋਸਿਆ ਜਾਂਦਾ ਹੈ, ਉਹਨੂੰ ਬੀੜਾ ਕਹਿੰਦੇ ਆ। ਔਰ ਉਸੇ ਤੋਂ ਹੀ ਇਸ ਨੇ ਨਾਮ ਬਦਲ ਕੇ ਇਸ ਦਾ ਬੀੜੀ ਰੱਖ ਰੱਖ ਦਿੱਤਾ। ਅੱਜ ਅਸੀਂ ਗੱਲ ਇਸੇ ਵਿਸ਼ੇ 'ਤੇ ਕਰ ਰਹੇ ਹਾਂ ਕਿ ਬੀੜੀ ਬਹੁਤ ਵੱਡੀ ਮਾਤਰਾ ਦੇ ਵਿੱਚ ਇੰਡੀਆ ਦੇ ਵਿੱਚ ਪ੍ਰਯੋਗ ਕੀਤੀ ਜਾਂਦੀ ਹੈ, ਬਹੁਤ ਵੱਡੀ ਮਾਤਰਾ ਵਿੱਚ ਲੋਕ ਬੀੜੀ ਦਾ ਸੇਵਨ ਕਰਦੇ ਨੇ। ਸੋ ਇਸੇ ਵਿਸ਼ੇ 'ਤੇ ਹੀ ਅੱਜ ਅਸੀਂ ਗੱਲ ਕਰ ਰਹੇ ਹਾਂ। ਤਾਂ ਦੋਸਤੋ, ਇਹਨਾਂ ਨੇ ਬੀੜੀ ਇਸ ਤਰੀਕੇ ਨਾਲ ਪੱਤਿਆਂ ਨੂੰ ਲੈ ਕੇ ਆਉਣਾ, ਸੁਕਾ ਕੇ ਉਹਨਾਂ ਦੇ ਵਿੱਚ ਤੰਬਾਕੂ ਭਰ ਕੇ ਬੀੜੀ ਬਣਾ ਦੇਣੀ ਔਰ ਉਸ ਨੂੰ ਫਿਰ ਸੇਲ ਕਰਨਾ। ਹੌਲੀ ਹੌਲੀ ਇਹ ਕੰਮ ਵੱਧਦਾ ਚਲਾ ਗਿਆ ਔਰ ਇਸ ਦੇ ਵਿੱਚ ਹੀ ਬਾਅਦ ਵਿੱਚ ਯੋਗਦਾਨ ਦਿੱਤਾ ਮੋਹਨ ਲਾਲ ਪਟੇਲ, ਜੋ ਗੁਜਰਾਤ ਤੋਂ ਆਏ ਸੀ, ਅਹਿਮਦਾਬਾਦ ਤੋਂ ਕਲਕੱਤਾ, ਔਰ ਉਹਨਾਂ ਨੇ ਵੀ ਜਬਲਪੁਰ ਆਏ ਸੀ ਔਰ ਉਹਨਾਂ ਨੇ ਵੀ ਇੱਥੇ ਆ ਕੇ ਇਸ ਕੰਮ ਨੂੰ ਵਧਾਉਣ ਦਾ ਪ੍ਰਯਾਸ ਕੀਤਾ। ਇਹ ਹੌਲੀ ਹੌਲੀ ਵਧਣਾ ਸ਼ੁਰੂ ਹੋ ਗਿਆ ਔਰ ਉਦੋਂ ਇਸ ਕੰਮ ਨੂੰ ਜ਼ਿਆਦਾ ਹੁੰਗਾਰਾ ਮਿਲਿਆ, ਯਾਨੀ ਉੱਨੀ ਸੌ ਤੀਹ ਦੇ ਕਰੀਬ, ਉੱਨੀ ਸੌ ਤੀਹ ਦੇ ਕਰੀਬ ਬੀੜੀ ਨੂੰ ਜ਼ਿਆਦਾ ਹੁੰਗਾਰਾ ਮਿਲਿਆ, ਕਿਉਂਕਿ ਉਸ ਟਾਈਮ 'ਤੇ ਮਹਾਤਮਾ ਗਾਂਧੀ ਜੀ ਨੇ ਇੱਕ ਲਹਿਰ ਚਲਾਈ ਸੀ, ਸਵਦੇਸ਼ੀ ਚੀਜ਼ਾਂ ਵਰਤੋ, ਕਿਉਂਕਿ ਅੰਗਰੇਜ਼ਾਂ ਦੇ ਖਿਲਾਫ ਸੀ ਔਰ ਉਹਨਾਂ ਨੇ ਇੱਕ ਲਹਿਰ ਚਲਾਈ ਸੀ ਕਿ ਅੰਗਰੇਜ਼ਾਂ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਨਹੀਂ ਵਰਤਣੀਆਂ। ਇਸ ਕਰਕੇ ਉਹਨਾਂ ਨੇ ਕੱਪੜਾ ਵੀ ਆਪ ਬੁਣਨਾ ਸ਼ੁਰੂ ਕਰ ਦਿੱਤਾ ਵੀ ਆਪਣਾ ਇੰਡੀਆ ਦਾ ਬਣਾਇਆ ਹੋਇਆ ਖੱਦਰ ਵਰਤੋ, ਬਾਹਰਲੀ ਕੱਪੜਾ ਲੈਣ ਦੀ ਲੋੜ ਨਹੀਂ, ਬਾਹਰਲੀਆਂ ਚੀਜ਼ਾਂ ਲੈਣ ਦੀ ਲੋੜ ਨਹੀਂ ਔਰ ਬਾਹਰਲਾ ਕੁਛ ਵੀ ਨਾ ਵਰਤੋ। ਅੰਗਰੇਜ਼ਾਂ ਨੂੰ ਇੰਡੀਆ ਦੇ ਵਿੱਚੋਂ ਕੱਢਣ ਵਾਸਤੇ, ਰਿਮੂਵ ਕਰਨ ਵਾਸਤੇ ਉਹਨਾਂ ਨੇ ਲਹਿਰ ਚਲਾਈ ਸੀ, ਸਵਦੇਸ਼ੀ ਚੀਜ਼ਾਂ ਵਰਤੋ। ਔਰ ਉਸ ਟਾਈਮ 'ਤੇ ਇਸ ਬੀੜੀ ਨੂੰ ਜ਼ਿਆਦਾ ਹੁੰਗਾਰਾ ਮਿਲਿਆ, ਕਿਉਂਕਿ ਜੋ ਸਿਗਰਟ ਸੀ, ਸਿਗਰਟ ਜਿਹੜੀ ਹੈ ਉਹ ਵਿਦੇਸ਼ੀ ਹੈ, ਅੰਗਰੇਜ਼ਾਂ ਦੀ ਖੋਜ ਹੈ, ਉੱਧਰੋਂ ਆਈ ਹੋਈ ਹੈ। ਔਰ ਸਿਗਰਟ ਦੇ ਵਿੱਚ ਫਿਲਟਰੇਸ਼ਨ ਅੱਛੀ ਹੁੰਦੀ ਹੈ ਔਰ ਉਹ ਇਸ ਦੇ ਨਾਲ ਕੁਝ ਸੇਫ ਹੁੰਦੀ ਹੈ, ਕਿਉਂਕਿ ਬੀੜੀ ਦੇ ਵਿੱਚ ਕੋਈ ਫਿਲਟਰ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਇਹਦੇ ਵਿੱਚ ਜਿਹੜਾ ਨਿਕੋਟੀਨ ਹੈ ਬਹੁਤ ਘਾਤਕ ਰੂਪ ਲੈਂਦੀ ਹੈ ਔਰ ਇਨਸਾਨ ਨੂੰ ਜ਼ਿਆਦਾ ਨੁਕਸਾਨ ਪਹੁੰਚਾਉਂਦੀ ਹੈ। ਉਹਦੇ ਬਦਲੇ ਜਿਹੜੀ ਬੀੜੀ ਹੈ, ਕੁਛ ਘੱਟ ਨੁਕਸਾਨ ਪਹੁੰਚਾਉਂਦੀ ਹੈ। ਬੀੜੀ ਦੇ ਵਿੱਚ, ਸੌਰੀ, ਜਿਹੜੀ ਸਿਗਰਟ ਹੈ, ਉਹ ਘੱਟ ਨੁਕਸਾਨ ਪਹੁੰਚਾਉਂਦੀ ਹੈ। ਜਿਹੜੀ ਬੀੜੀ ਹੈ, ਉਹਦੇ ਵਿੱਚ ਸਿਗਰਟ ਦੇ ਨਾਲੋਂ ਤੰਬਾਕੂ ਦੀ ਮਾਤਰਾ ਘੱਟ ਹੁੰਦੀ ਹੈ, ਪਰ ਇਹ ਨੁਕਸਾਨਦੇਹ ਜ਼ਿਆਦਾ ਹੁੰਦੀ ਹੈ। ਸੋ ਲਗਭਗ ਉੱਨੀ ਸੌ ਤੀਹ ਦੇ ਕਰੀਬ ਜਿਹੜੀ ਲਹਿਰ ਚਲਾਈ ਸੀ ਮਹਾਤਮਾ ਗਾਂਧੀ ਜੀ ਨੇ, ਸਵਦੇਸ਼ੀ ਚੀਜ਼ਾਂ ਦੀ ਵਰਤੋਂ ਕਰੋ, ਉਦੋਂ ਲੋਕਾਂ ਨੇ ਸਵਦੇਸ਼ੀ ਸਮਝ ਕੇ ਇਸ ਨੂੰ ਵਰਤਣਾ ਸ਼ੁਰੂ ਕਰ ਦਿੱਤਾ। ਇਹਦੀ ਵਰਤੋਂ ਦੀ ਵੱਧ ਗਈ, ਜ਼ਿਆਦਾ ਮਾਤਰਾ ਹੋਣ ਲੱਗ ਪਈ, ਜ਼ਿਆਦਾ ਦੂਰ ਤੱਕ ਜਾਣ ਲੱਗ ਪਈ ਦੇਸ਼ ਦੇ ਵਿੱਚ। ਸੋ ਹੌਲੀ ਹੌਲੀ ਇਹਦੀ ਇੰਡਸਟਰੀ ਸੈਟਅਪ ਹੋਣ ਲੱਗ ਗਈ। ਫਿਰ ਇਹਦੀਆਂ ਫੈਕਟਰੀਆਂ ਲੱਗੀਆਂ, ਫੈਕਟਰੀਆਂ ਲੱਗੇ, ਵੱਡੀ ਮਾਤਰਾ ਦੇ ਵਿੱਚ ਇਹਨਾਂ ਦਾ ਸੇਵਨ ਵੀ ਹੋਣ ਲੱਗਾ, ਪ੍ਰੋਡਕਸ਼ਨ ਵੀ ਹੋਣ ਲੱਗੀ। ਅੱਜ ਲਗਭਗ ਇਸ ਇੰਡਸਟਰੀ ਦੇ ਵਿੱਚ ਪੰਜਾਹ ਲੱਖ ਲੋਕ ਕੰਮ ਕਰਦੇ ਨੇ। ਪੰਜਾਹ ਲੱਖ ਲੋਕਾਂ ਦਾ ਰੁਜ਼ਗਾਰ ਚੱਲਦਾ ਅੱਜ ਦੀ ਡੇਟ ਦੇ ਵਿੱਚ। ਬਹੁਤ ਸਾਰੀਆਂ ਫੈਕਟਰੀਆਂ ਨੇ ਕਲਕੱਤਾ ਸਾਈਡ ਦੇ ਵਿੱਚ ਇਸ ਤੋਂ ਲੱਗੀਆਂ ਹੋਈਆਂ, ਕਿਉਂਕਿ ਤੇਂਦੂ ਪੱਤਾ ਹੁੰਦਾ ਉਧਰ ਜ਼ਿਆਦਾ ਮਾਤਰਾ ਦੇ ਵਿੱਚ ਹੈ, ਇਸ ਕਰਕੇ ਉਧਰ ਹੀ ਇਸ ਦਾ ਸੈਟਅਪ ਜ਼ਿਆਦਾ ਦੂਜੇ ਸਟੇਟਾਂ ਦੇ ਨਾਲੋਂ। ਹੋਰ ਸਟੇਟਾਂ ਦੇ ਵਿੱਚ ਵੀ ਬਹੁਤ ਲੱਗ ਚੁੱਕੀਆਂ ਨੇ। ਤਾਂ ਦੋਸਤੋ, ਬਹੁਤ ਸਾਰੇ ਲੋਕ ਇਸ ਤੋਂ ਰੁਜ਼ਗਾਰ ਚਲਾ ਰਹੇ ਨੇ, ਬਟ ਵੱਡੀ ਮਾਤਰਾ ਦੇ ਵਿੱਚ ਅੱਗੇ ਚੱਲ ਰਹੀ ਹੈ। ਯਾਨੀ ਕਿ ਜਦੋਂ ਸਵਦੇਸ਼ੀ ਇਸ ਨੂੰ ਇੱਕ ਹੁੰਗਾਰਾ ਮਿਲਿਆ, ਉਦੋਂ ਇਸ ਦੇ ਜਿਹੜਾ ਸੇਵਨ ਵਧਿਆ ਔਰ ਇਸ ਦੀ ਪ੍ਰੋਡਕਸ਼ਨ ਵਧੀ। ਹੁਣ ਦੇਖਦੇ ਹਾਂ ਕਿ ਇਸ ਦੇ ਵਿੱਚ ਹੁੰਦਾ ਕੀ ਹੈ। ਦੋਸਤੋ, ਸਿਗਰਟ ਬੀੜੀ ਦੇ ਵਿੱਚ ਤੰਬਾਕੂ ਭਰਿਆ ਜਾਂਦਾ ਔਰ ਜਦੋਂ ਉਸ ਨੂੰ ਪਿੱਛੇ ਅੱਗ ਲਾ ਕੇ ਉਹਦੀ ਸਮੋਕ ਲੈਂਦੇ ਨੇ, ਧੂੰਆਂ, ਤਾਂ ਫਿਰ ਉਹ ਜਦੋਂ ਅੰਦਰ ਜਾਂਦਾ, ਇਹਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਨਿਕੋਟੀਨ ਹੁੰਦੀ ਹੈ। ਨਿਕੋਟੀਨ ਇੱਕ ਕੈਮੀਕਲ ਹੈ। ਇਹ ਕੈਮੀਕਲ ਜਦੋਂ ਇਨਸਾਨ ਦੇ ਅੰਦਰ ਜਾਂਦਾ ਹੈ ਤਾਂ ਫਿਰ ਇਹ ਦਿਮਾਗ ਦਿਮਾਗ ਨੂੰ ਵੀ ਹਾਈਜੈਕ ਕਰਦਾ ਹੈ ਔਰ ਇਹ ਵੱਡੀ ਮਾਤਰਾ ਵਿੱਚ ਫਿਰ ਡੋਪਾਮਾਈਨ ਰਿਲੀਜ਼ ਕਰਵਾਉਂਦਾ ਹੈ। ਡੋਪਾਮਾਈਨ ਇੱਕ ਹਾਰਮੋਨ ਹੈ, ਜਦੋਂ ਉਹ ਰਿਲੀਜ਼ ਹੁੰਦਾ ਤਾਂ ਇਨਸਾਨ ਨੂੰ ਖੁਸ਼ੀ ਮਿਲਦੀ ਹੈ। ਯਾਨੀ ਦਿਮਾਗ ਅਗਰ ਜਦੋਂ ਆਪਣੇ ਆਪ ਕਰਦਾ, ਕੁਦਰਤੀ ਰੂਪ ਦੇ ਵਿੱਚ ਉਹ ਰਿਲੀਜ਼ ਕਰਦਾ, ਉਦੋਂ ਤੁਸੀਂ ਜਦੋਂ ਖੁਸ਼ੀ ਦੇ ਵਿੱਚ ਹੁੰਦੇ ਹੋ, ਕਿਤੇ ਵਿਆਹ ਸ਼ਾਦੀ ਦੇ ਵਿੱਚ, ਕਿਸੇ ਅੱਛੇ ਫੰਕਸ਼ਨ ਦੇ ਵਿੱਚ, ਜਾਂ ਤੁਹਾਡਾ ਖੁਸ਼ੀ ਵਾਲਾ ਪਲ ਹੈ, ਕੋਈ ਬਰਥਡੇ ਹੈ ਕਿਸੇ ਦਾ, ਜਨਮ ਦਿਨ ਹੈ ਬੱਚੇ ਦਾ, ਉਹਦਾ ਕੋਈ ਪ੍ਰੋਗਰਾਮ ਹੈ, ਜਾਂ ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੋਈ ਖੁਸ਼ ਖੁਸ਼ੀ ਦਾ ਪ੍ਰੋਗਰਾਮ ਹੈ, ਤੁਸੀਂ ਉਸ ਵਿੱਚ ਬੈਠੇ ਹੋ, ਤੁਹਾਡਾ ਉਦੋਂ ਖੁਸ਼ੀ ਦਾ ਮਾਹੌਲ ਚਾਰ ਚੁਫੇਰੇ ਬਣਿਆ, ਉਦੋਂ ਤੁਹਾਡਾ ਦਿਮਾਗ ਜਿਹੜਾ ਉਹ ਕੁਦਰਤੀ ਰੂਪ 'ਚ ਡੋਪਾਮਾਈਨ ਰਿਲੀਜ਼ ਕਰਦਾ ਹੈ। ਤੁਹਾਨੂੰ ਖੁਸ਼ੀ ਦਾ ਅਹਿਸਾਸ ਮਿਲਦਾ ਹੈ, ਵਧੀਆ ਲੱਗਦਾ, ਮਾਹੌਲ ਵਧੀਆ ਲੱਗਦਾ, ਉਸ ਟਾਈਮ 'ਤੇ ਖੁਸ਼ ਹੁੰਦੇ ਹੋ।
ਤਾਂ ਦੋਸਤੋ, ਜਦੋਂ ਬੀੜੀ ਲਈ ਜਾਂਦੀ ਹੈ, ਇਹਦੇ ਵਿੱਚ ਜਿਹੜਾ ਨਿਕੋਟੀਨ ਹੁੰਦਾ ਹੈ, ਇਹ ਕੈਮੀਕਲ ਜਦੋਂ ਡੋਪਾਮਾਈਨ ਰਿਲੀਜ਼ ਕਰਦਾ ਹੈ, ਕਿਉਂਕਿ ਇਹਦੇ ਵਿੱਚ ਆਪਣੇ ਆਪ ਦੇ ਵਿੱਚ ਹੈ ਵੀ ਦਿਮਾਗ ਨੂੰ ਰੋਕ ਕੇ ਇਹ ਆਪਣੇ ਡੋਪਾਮਾਈਨ ਉਹਦੇ ਯਾਨੀ ਕਹਿ ਲਓ ਕਿ ਨਕਲੀ ਕਿਸਮ ਦੇ ਤਿਆਰ ਕਰਕੇ ਦਿੰਦਾ ਹੈ। ਤਾਂ ਇਨਸਾਨ ਨੂੰ ਉਸ ਟਾਈਮ ਵੀ ਰਾਹਤ ਮਿਲਦੀ ਹੈ, ਖੁਸ਼ੀ ਮਿਲਦੀ ਹੈ, ਵਧੀਆ ਲੱਗਦਾ, ਸਕੂਨ ਮਿਲਦਾ। ਇਸੇ ਕਰਕੇ ਲੋਕ ਵਾਰ-ਵਾਰ ਬੀੜੀ ਪੀਂਦੇ ਨੇ। ਦਿਨ 'ਚ ਪਹਿਲਾਂ ਕੋਈ ਇੱਕ ਟਾਈਮ, ਵਨ ਟਾਈਮ ਪੀਂਦਾ, ਫਿਰ ਹੌਲੀ ਹੌਲੀ ਉਹ ਟੂ ਟਾਈਮ, ਦੋ ਟਾਈਮ ਕਰ ਦਿੰਦਾ, ਫਿਰ ਤਿੰਨ ਟਾਈਮ ਕਰ ਦਿੰਦਾ, ਫਿਰ ਚਾਰ ਵਾਰੀ ਕਰ ਦਿੰਦਾ, ਪੰਜ ਵਾਰੀ ਕਰ ਦਿੰਦਾ। ਦਿਨ 'ਚ ਲੋਕ ਦਸ ਦਸ ਵਾਰੀ ਵੀ ਬੀੜੀ ਪੀਂਦੇ ਆ। ਤੇ ਦੋਸਤੋ, ਫਿਰ ਹੌਲੀ ਹੌਲੀ ਇਹਦੀ ਲਤ ਲੱਗ ਜਾਂਦੀ ਹੈ, ਇਹਦੀ ਮਾਤਰਾ ਵੱਧਦੀ ਜਾਂਦੀ ਹੈ। ਜਦੋਂ ਇਹਦੀ ਲਤ ਲੱਗ ਜਾਂਦੀ ਹੈ, ਫਿਰ ਇਹ ਨੁਕਸਾਨਦੇਹ ਸਾਬਤ ਹੁੰਦੀ ਹੈ, ਕਿਉਂਕਿ ਆਫਟਰ ਆਲ ਇਹਦੇ ਵਿੱਚ ਨਿਕੋਟੀਨ ਹੈ ਔਰ ਦੋ ਚੀਜ਼ਾਂ ਹੋਰ ਨੇ, ਟਾਰ ਐਂਡ ਕਾਰਬਨ ਮੋਨੋਆਕਸਾਈਡ। ਜਦੋਂ ਇਸ ਦਾ ਧੂੰਆਂ ਅੰਦਰ ਜਾਂਦਾ ਇਨਸਾਨ ਦੇ, ਤੇ ਜਿਹੜਾ ਧੂੰਆਂ ਹੁੰਦਾ ਕਾਰਬਨ ਮੋਨੋਆਕਸਾਈਡ ਹੁੰਦਾ, ਉਸ ਦੇ ਵਿੱਚ ਹੀ ਇੱਕ ਟਾਰ ਕੈਮੀਕਲ ਹੁੰਦਾ। ਜਿਹੜਾ ਟਾਰ ਕੈਮੀਕਲ ਹੈ, ਇਹ ਨੁਕਸਾਨ ਇਹ ਪਹੁੰਚਾਉਂਦਾ ਹੈ ਕਿ ਜਦੋਂ ਫੇਫੜਿਆਂ ਦੇ ਵਿੱਚ ਧੂੰਆਂ ਜਾਂਦਾ ਹੈ ਤਾਂ ਫੇਫੜਿਆਂ ਦੇ ਵਿੱਚ ਇੱਕ ਪਰਤ ਜੰਮ ਜਾਂਦੀ ਹੈ, ਬਰੀਕ ਪਰਤ, ਜਿਹੜੀ ਕਿ ਬਹੁਤ ਵੱਡਾ ਨੁਕਸਾਨ ਇਨਸਾਨ ਨੂੰ ਦਿੰਦੀ ਹੈ। ਉਹਦੇ ਨਾਲ ਕੀ ਹੁੰਦਾ ਕਿ ਇਨਸਾਨ ਨੂੰ ਸਾਹ ਲੈਣ ਦੀ ਪ੍ਰੋਬਲਮ ਆਉਂਦੀ ਹੈ। ਆਮ ਹੀ ਕਈ ਲੋਕਾਂ ਨੂੰ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਲੋਕ ਬੀੜੀ ਦਾ ਸੇਵਨ ਕਰਦੇ ਨੇ, ਉਹ ਲੋਕ ਖੰਘਦੇ ਰਹਿੰਦੇ ਨੇ, ਸਾਹ ਦੀ ਪ੍ਰੋਬਲਮ ਉਹਨਾਂ ਨੂੰ ਆ ਜਾਂਦੀ ਹੈ, ਜਾਂ ਫਿਰ ਇਸ ਤਰ੍ਹਾਂ ਦੀ ਕੋਈ ਨਾ ਕੋਈ ਸਾਹ ਦੀ ਦਿੱਕਤ ਉਹਨਾਂ ਦੀ ਬਣੀ ਰਹਿੰਦੀ ਹੈ, ਕਿਉਂਕਿ ਉਹਨਾਂ ਦੇ ਫੇਫੜਿਆਂ ਦੀ ਜਿਹੜੀ ਹੌਲੀ ਹੌਲੀ ਕਪੈਸਿਟੀ ਘਟਦੀ ਜਾਂਦੀ ਹੈ, ਪਾਵਰ ਘਟਦੀ ਜਾਂਦੀ ਹੈ, ਵਰਕਿੰਗ ਪਾਵਰ, ਉਹਨਾਂ ਨੂੰ ਆਕਸੀਜਨ ਪੂਰੀ ਨਹੀਂ ਮਿਲਦੀ, ਕਿਉਂਕਿ ਉਹਨਾਂ ਦੇ ਜਿਹੜੀ ਲੇਅਰ ਜੰਮਣ ਕਰਕੇ ਇਸ ਨੇ ਉਹਦੀ ਦੀ ਬਲੋਕੇਜ ਕਰਨੀ ਸ਼ੁਰੂ ਕਰ ਦਿੱਤਾ। ਉਹ ਚਿਪਚਿਪੀ ਲੇਅਰ ਹੁੰਦੀ ਹੈ, ਸਟਿੱਕੀ ਲੇਅਰ ਜਿਹਨੂੰ ਅਸੀਂ ਕਹਿੰਦੇ ਹਾਂ। ਉਹਦੇ ਕਾਰਨ ਫੇਫੜੇ ਖਰਾਬ ਹੋਣ ਲੱਗ ਜਾਂਦੇ ਨੇ, ਫੇਫੜਿਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਚਾਂਸ ਕੈਂਸਰ ਹੋਣ ਦੇ ਵੱਧ ਜਾਂਦੇ ਨੇ, ਔਰ ਇਸ ਦੇ ਨਾਲ ਮੂੰਹ ਦੇ ਵੀ ਕੈਂਸਰ ਦੇ ਚਾਂਸ ਵੱਧ ਜਾਂਦੇ ਨੇ, ਕਿਉਂਕਿ ਧੂੰਆਂ ਤਾਂ ਆਫਟਰ ਮੂੰਹ ਦੇ ਵਿੱਚ ਦੀ ਹੋ ਕੇ ਜਾਣਾ ਹੁੰਦਾ ਨਾ, ਤੋ ਸੋ ਕੈਂਸਰ ਦੇ ਚਾਂਸ ਮੂੰਹ ਦੇ ਵੀ ਵੱਧ ਜਾਂਦੇ ਨੇ। ਔਰ ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਬੀੜੀ ਪੀਣ ਵਾਲੇ ਲੋਕਾਂ ਦੇ ਕਈ ਵਾਰ ਦੰਦ ਵੀ ਕਾਲੇ ਹੋ ਜਾਂਦੇ ਨੇ, ਜੜ੍ਹਾਂ ਕਾਲੀਆਂ ਹੋ ਜਾਂਦੀਆਂ ਨੇ। ਉਹ ਇਹੀ ਕਾਰਨ ਹੈ ਕਿ ਉਹ ਜਿਹੜੀ ਸਟਿੱਕੀ ਲੇਅਰ ਹੈ, ਉਹ ਇਸ 'ਤੇ ਜੰਮਣੀ ਸ਼ੁਰੂ ਹੋ ਜਾਂਦੀ ਦੰਦਾਂ 'ਤੇ ਵੀ, ਇਸ ਦੇ ਕਾਰਨ ਉਹ ਦੰਦ ਕਾਲੇ ਕਰ ਦਿੰਦੀ ਹੈ। ਸੋ ਹੌਲੀ ਹੌਲੀ ਇਹ ਬਹੁਤ ਸਾਰਾ ਖਤਰੇ ਦਾ ਕਾਰਨ ਬਣ ਜਾਂਦੀ ਇਨਸਾਨ ਵਾਸਤੇ। ਔਰ ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਵਾਰ-ਵਾਰ ਇਸ ਤਰੀਕੇ ਨਾਲ ਨਿਕੋਟੀਨ ਜਾਂਦਾ ਰਹਿੰਦਾ ਤਾਂ ਇਹ ਜਿਹੜੀਆਂ ਬਲੱਡ ਵੈਸਲਸ ਨੇ, ਆਰਟਰੀਜ਼ ਨੇ, ਬਲੱਡ ਲੈ ਕੇ ਚੱਲ ਜਾਂਦੀਆਂ, ਉਹਨਾਂ ਨੂੰ ਵੀ ਟਾਈਟ ਕਰਨ ਲੱਗ ਪੈਂਦਾ, ਨੈਰੋ ਕਰਨ ਲੱਗ ਪੈਂਦਾ, ਉਹਨਾਂ ਦੇ ਰਸਤਾ ਤੰਗ ਕਰਨ ਲੱਗ ਪੈਂਦਾ। ਯਾਨੀ ਜਿੱਦਾਂ ਜਿੱਦਾਂ ਉਹ ਭੀੜੀਆਂ ਹੁੰਦੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਜਿਹੜਾ ਫਲੋ ਹੈ ਉਹ ਟਾਈਟ ਹੋ ਕੇ ਗੁਜ਼ਰਦਾ ਹੈ, ਤਾਂ ਫਿਰ ਉਹਦੇ ਵਿੱਚ ਕੀ ਹੁੰਦਾ ਹੈ ਕਿ ਹਾਰਟ ਨੂੰ ਪ੍ਰੋਬਲਮ ਆਉਂਦੀ ਹੈ, ਉਸ ਦੇ ਨਾਲ ਕੀ ਹਾਰਟ ਅਟੈਕ ਹੋਣ ਦਾ ਖਤਰਾ ਵੱਧ ਜਾਂਦਾ, ਜਦੋਂ ਉਹ ਰਾਸਤਾ ਭੀੜਾ ਕਰੀ ਜਾਂਦਾ, ਟਾਈਟ ਕਰੀ ਜਾਂਦੀ ਹੈ ਉਹ। ਤਾਂ ਦੋਸਤੋ, ਇਸ ਤਰੀਕੇ ਨਾਲ ਜਿਹੜੀ ਹਾਰਟ ਅਟੈਕ ਦਾ ਬਹੁਤ ਹੀ ਵੱਡਾ ਖਤਰਾ ਵੱਧ ਜਾਂਦਾ ਹੈ, ਕਿਉਂਕਿ ਜੇ ਲੰਬਾ ਟਾਈਮ ਲੋਕ ਲੈਂਦੇ ਨੇ, ਕਈ ਕਈ ਸਾਲ ਇਸ ਦਾ ਸੇਵਨ ਕਰਦੇ ਰਹਿੰਦੇ ਨੇ, ਤਾਂ ਫਿਰ ਉਹਨਾਂ ਦੇ ਇਹ ਖਤਰੇ ਵੀ ਵੱਧ ਜਾਂਦੇ ਨੇ। ਸੋ ਉਹਨਾਂ ਨੂੰ ਫੇਫੜਿਆਂ ਦਾ ਬਹੁਤ ਵੱਡਾ ਖਤਰਾ ਖਤਰਾ ਹੋ ਜਾਂਦਾ ਹੈ, ਕੈਂਸਰ ਫੇਫੜਿਆਂ ਦੀ ਹੋਣ ਦਾ, ਮੂੰਹ ਦੀ ਕੈਂਸਰ ਹੋਣ ਦਾ, ਸਾਹ ਦੀ ਪ੍ਰੋਬਲਮ ਆ ਜਾਂਦੀ ਹੈ, ਜਾਂ ਫਿਰ ਹਾਰਟ ਅਟੈਕ ਹੋਣ ਦੀ ਪ੍ਰੋਬਲਮ ਆ ਜਾਂਦੀ ਹੈ, ਹਾਰਟ ਦੀ ਬਿਮਾਰੀ ਹੋ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਉਹਨਾਂ ਨਾਲ ਹੋ ਜਾਂਦੀਆਂ ਨੇ ਔਰ ਜਿਵੇਂ ਜਿਵੇਂ ਉਹ ਲੰਬਾ ਸਮਾਂ ਚੱਲਦੇ ਰਹਿੰਦੇ ਨੇ ਔਰ ਇਹ ਹੌਲੀ ਹੌਲੀ ਇਹ ਚੀਜ਼ਾਂ ਘਰ ਕਰਦੀਆਂ ਜਾਂਦੀਆਂ ਨੇ। ਔਰ ਸੈਕੰਡ ਥਿੰਗ ਕਿ ਇਸ ਦੀ ਲਤ ਵੀ ਲੱਗ ਜਾਂਦੀ ਹੈ, ਫਿਰ ਉਹ ਇਨਸਾਨ ਇਸ ਨੂੰ ਛੱਡ ਨਹੀਂ ਪਾਉਂਦਾ। ਜਿਵੇਂ ਹੁਣ ਮੈਂ ਦੱਸਿਆ, ਪਹਿਲਾਂ ਇੱਕ ਬੀੜੀ ਸ਼ੁਰੂ ਕਰਦਾ, ਫਿਰ ਦੋ ਬੀੜੀਆਂ ਹੋ ਜਾਂਦੀਆਂ ਦਿਨ ਵਿੱਚ, ਫਿਰ ਤਿੰਨ ਹੋ ਜਾਂਦੀਆਂ, ਚਾਰ ਹੋ ਜਾਂਦੀਆਂ, ਵੱਧਦੀਆਂ ਵੱਧਦੀਆਂ ਦਸ ਹੋ ਜਾਂਦੀਆਂ ਨੇ, ਇਸ ਤੋਂ ਵੀ ਅੱਗੇ ਵੱਧ ਜਾਂਦੀ ਹੈ। ਤਾਂ ਉਹ ਫਿਰ ਇਹਨੂੰ ਲਤ ਲੱਗ ਜਾਂਦੀ ਹੈ, ਕਿਉਂਕਿ ਦਿਮਾਗ ਵਾਰ-ਵਾਰ ਉਹ ਚਾਹੁੰਦਾ ਹੁੰਦਾ ਕਿ ਉਹ ਡੋਪਾਮਾਈਨ ਰਿਲੀਜ਼ ਹੋਵੇ, ਉਹ ਵਾਰ-ਵਾਰ ਉਹ ਚੀਜ਼ ਫਿਰ ਤੁਹਾਡਾ ਸਰੀਰ ਚਾਹ ਰਿਹਾ ਹੁੰਦਾ। ਇਸ ਕਰਕੇ ਤੁਸੀਂ ਸਰੀਰ ਦੀ ਉਹ ਮੰਗ ਪੂਰੀ ਕਰਨ ਵਾਸਤੇ ਤੁਸੀਂ ਵਾਰ-ਵਾਰ ਇਹਦਾ ਸੇਵਨ ਕਰਦੇ ਹੋ। ਤੇ ਦੋਸਤੋ, ਇਹ ਬੀੜੀ ਜਿਹੜੀ ਹੈ, ਮਤਲਬ ਕੁੱਲ ਮਿਲਾ ਕੇ ਬਹੁਤ ਖਤਰਾ ਇਹਦਾ, ਲਗਭਗ ਫਾਇਦਾ ਤਾਂ ਕੋਈ ਹੈ ਨਹੀਂ, ਨੁਕਸਾਨ ਇਸ ਦੇ ਬਹੁਤ ਨੇ। ਬਟ ਜਦੋਂ ਸ਼ੁਰੂ ਸ਼ੁਰੂ ਵਿੱਚ ਲੋਕ ਲੱਗਦੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਇੱਕ ਮਨੋਰੰਜਨ ਸਮਝਦੇ ਨੇ, ਬਹੁਤ ਵਧੀਆ, ਅੱਛਾ ਲੱਗਿਆ, ਅੱਜ ਪੀਤੀ ਹੈ, ਕੋਈ ਕੱਲ੍ਹ ਨੂੰ ਕੱਲ੍ਹ ਨੂੰ ਫਿਰ ਇੱਕ ਪੀ ਲਵਾਂਗੇ, ਪਰਸੋਂ ਫੇਰ, ਹੌਲੀ ਹੌਲੀ ਫਿਰ ਇਸ ਦਾ ਨਹੀਂ, ਅੱਜ ਇੱਕ ਸਵੇਰੇ ਪੀਤੀ ਸੀ, ਇੱਕ ਸ਼ਾਮ ਨੂੰ ਵੀ ਪੀ ਲੈਂਦੇ ਹਾਂ, ਫਿਰ ਇਸ ਦੇ ਵਧਣੀ ਸ਼ੁਰੂ ਹੋ ਜਾਂਦੀ ਹੈ। ਪਰ ਉਹਨਾਂ ਨੂੰ ਇਸ ਦਾ ਆਉਣ ਵਾਲੇ ਸਮੇਂ ਦਾ ਪਤਾ ਨਹੀਂ ਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਘਾਤਕ ਰਿਜ਼ਲਟ ਕੀ ਹੋਣਗੇ, ਕਿਉਂਕਿ ਉਹਨਾਂ ਨੇ ਇਹਦੇ ਬਾਰੇ ਨਾ ਤਾਂ ਕੋਈ ਸਟੱਡੀ ਕੀਤੀ ਹੁੰਦੀ ਹੈ, ਨਾ ਕਿਸੇ ਤੋਂ ਕੋਈ ਸੁਣਿਆ ਹੁੰਦਾ ਹੈ, ਔਰ ਇਸ ਬਾਰੇ ਉਹ ਪੂਰਾ ਜਾਣਨਾ ਵੀ ਨਹੀਂ ਚਾਹੁੰਦੇ ਹੁੰਦੇ। ਇਸ ਕਰਕੇ ਹੌਲੀ ਹੌਲੀ ਉਹਨਾਂ ਦੀ ਉਹਨਾਂ ਨੂੰ ਇਹ ਲਤ ਲੱਗ ਜਾਂਦੀ ਹੈ ਔਰ ਇਹ ਉਸ ਦੀ ਵੱਧਦੀ ਚਲੀ ਜਾਂਦੀ ਹੈ। ਜਿਵੇਂ ਜਿਵੇਂ ਵੱਧਦੀ ਚਲੀ ਜਾਂਦੀ ਹੈ, ਤਿਵੇਂ ਤਿਵੇਂ ਸਰੀਰ ਨੂੰ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਔਰ ਫਿਰ ਲੋਕ ਇਸ ਨੂੰ ਉਹ ਛੱਡ ਨਹੀਂ ਪਾਉਂਦੇ। ਦੋਸਤੋ, ਜਦੋਂ ਛੱਡਣ ਦੀ ਕੋਸ਼ਿਸ਼ ਕਰਦੇ ਨੇ, ਸਰੀਰ ਨੂੰ ਤੋੜ ਲੱਗਦੀ ਹੈ, ਤੋੜ ਲੱਗਦੀ ਹੈ, ਉਦੋਂ ਸਰੀਰ ਫਿਰ ਮੰਗਦਾ, ਯਾਨੀ ਜਦੋਂ ਨਹੀਂ ਮਿਲਦੀ, ਸਰੀਰ ਸਿਰ ਭਾਰਾ ਹੋਣ ਲੱਗ ਜਾਂਦਾ, ਸਿਰ ਕਈਆਂ ਦੁਖਣ ਲੱਗ ਜਾਂਦਾ, ਸਰੀਰ ਢਿੱਲਾ ਢਿੱਲਾ ਰਹਿਣ ਲੱਗ ਜਾਂਦਾ ਵੀ ਸਰੀਰ ਪਾਵਰ ਨਹੀਂ ਰਹਿ ਗਈ, ਜਾਨ ਜਿਹੀ ਨਹੀਂ ਹੈ। ਔਰ ਇਸ ਤੋਂ ਇਲਾਵਾ ਸਰੀਰ ਕਈ ਵਾਰ ਦੁਖਣ ਵੀ ਲੱਗ ਜਾਂਦਾ ਹੈ, ਕੋਈ ਲੱਤਾਂ ਜਾਂ ਸਰੀਰ ਥੋੜ੍ਹਾ ਥੋੜ੍ਹਾ ਦੁਖਣ ਲੱਗ ਜਾਂਦਾ ਹੈ, ਜਾਂ ਹੋਰ ਵੀ ਕਈ ਪਰੇਸ਼ਾਨੀਆਂ ਆਉਣ ਲੱਗ ਜਾਂਦੀਆਂ ਨੇ ਇਸ ਦੀ ਲੋੜ ਦੇ ਨਾਲ।
ਸੋ ਦੋਸਤੋ, ਜੇਕਰ ਕਹਿੰਦੇ ਕੁਛ ਨਸ਼ਾ ਹੈ ਤਾਂ ਨਸ਼ੇ ਦਾ ਹੱਲ ਜ਼ਰੂਰ ਹੈ, ਇਸ ਨੂੰ ਛੱਡਿਆ ਜਾ ਸਕਦਾ ਹੈ, ਕਿਉਂਕਿ ਇਨਸਾਨ ਆਪਣੇ ਮਨ ਕਰਕੇ ਹੀ ਨਸ਼ਾ ਕੋਈ ਲਗਾਉਂਦਾ ਹੈ ਔਰ ਮਨ ਕਰਕੇ ਹੀ ਛੱਡਿਆ ਜਾਂਦਾ ਹੈ। ਜਦੋਂ ਉਸਨੇ ਸ਼ੁਰੂ ਕੀਤੀ ਹੁੰਦੀ ਹੈ ਬੀੜੀ, ਜਿਸ ਦਿਨ ਉਹ ਸ਼ੁਰੂ ਕਰਦਾ ਉਦੋਂ ਮਨ ਹੀ ਕਹਿੰਦਾ ਠੀਕ ਹੈ, ਲਾ ਲੈਂਦੇ ਹਾਂ। ਫਿਰ ਮਨ ਹੀ ਕਿ ਮੰਨਦਾ, ਫਿਰ ਹੌਲੀ ਹੌਲੀ ਉਹ ਲੱਤ, ਪਤਾ ਨਹੀਂ ਲੱਗਦਾ ਕਿ ਕਦੋਂ ਉਸ ਦੀ ਆਦਤ ਬਣ ਜਾਂਦੀ ਹੈ। ਬਟ ਦੂਜੇ ਪਾਸੇ ਜਦੋਂ ਉਸ ਨੂੰ ਛੱਡਣਾ ਚਾਹਵੇ ਤਾਂ ਉਦੋਂ ਮਨ ਨੂੰ ਹੀ ਸਟਰੋਂਗ ਕਰਨਾ ਪੈਂਦਾ, ਕਿਉਂਕਿ ਜਦੋਂ ਤੁਹਾਨੂੰ ਆਲੇ ਦੁਆਲਿਓਂ ਪਤਾ ਲੱਗ ਜਾਵੇ, ਲੋਕਾਂ ਤੋਂ ਕਿਤੋਂ ਇਹ ਗੱਲ ਮਿਲ ਜਾਵੇ, ਸਟੱਡੀ ਮਿਲ ਜਾਵੇ ਕਿ ਭਾਈ ਇਹ ਤਾਂ ਬਹੁਤ ਨੁਕਸਾਨਦੇਹ ਹੈ, ਇਹ ਤਾਂ ਮੇਰੇ ਹੁਣ ਫੇਫੜਿਆਂ 'ਤੇ ਨੁਕਸਾਨ ਕਰੀ ਜਾਂਦੀ ਹੈ, ਮੈਨੂੰ ਸਾਹ ਦੀ ਪ੍ਰੋਬਲਮ ਆ ਗਈ, ਮੈਨੂੰ ਇਹ ਪ੍ਰੋਬਲਮ ਆ ਗਈ, ਉਹ ਆ ਗਈ, ਪਤਾ ਲੱਗਣ ਲੱਗ ਜਾਂਦਾ ਆਪਣੇ ਆਪ ਨੂੰ, ਹੁਣ ਮੈਨੂੰ ਇਹ ਛੱਡਣੀ ਚਾਹੀਦੀ ਹੈ। ਡਾਕਟਰ ਕੋਲ ਜਾਂਦੇ ਹੋ, ਡਾਕਟਰ ਅਵਾਇਡ ਕਰਦੇ ਨੇ, ਕਹਿੰਦੇ ਭਾਈ ਬਿਲਕੁਲ ਤੈਨੂੰ ਇਹ ਬੰਦ ਕਰਨੀ ਪਏਗੀ ਅਗਰ ਤੂੰ ਬਚਣਾ ਹੈ, ਅਗਰ ਤੂੰ ਫੇਫੜੇ ਬਚਾਉਣੇ ਆ, ਨਹੀਂ ਤੇ ਫੇਫੜੇ ਤੇਰੇ ਡੈਮੇਜ ਹੋ ਜਾਣਗੇ, ਫੇਫੜੇ ਡੈਮੇਜ ਹੋ ਗਏ ਤੇ ਹੌਲੀ ਹੌਲੀ ਇਹ ਡੈਥ ਦਾ ਕਾਰਨ ਬਣ ਜਾਂਦੀ ਹੈ। ਤਾਂ ਬਹੁਤ ਸਾਰੀਆਂ ਡੈਥ ਨੇ ਜਿਹੜੀਆਂ ਉਹ ਇਸ ਦੇ ਕਾਰਨ ਹੀ ਦੇਸ਼ ਦੇ ਵਿੱਚ ਹੁੰਦੀਆਂ ਨੇ। ਤਾਂ ਦੋਸਤੋ, ਜਦੋਂ ਡਾਕਟਰ ਮਨਾ ਕਰਦਾ ਤਾਂ ਫਿਰ ਉਸ ਇਨਸਾਨ ਨੂੰ ਉਹ ਛੱਡ ਲੈਣੀ ਚਾਹੀਦੀ ਹੈ। ਛੱਡਣ ਵਾਸਤੇ ਮਨ ਨੂੰ ਸਟਰੋਂਗ ਕਰਨਾ ਪੈਂਦਾ। ਜਦੋਂ ਮਨ ਨੂੰ ਸਟਰੋਂਗ ਕਰੋਗੇ ਤਾਂ ਦੋਸਤੋ ਫਿਰ ਤੁਹਾਡਾ ਇਹ ਕੰਮ ਸੈੱਟ ਹੋ ਜਾਏਗਾ। ਮੈਂ ਕਾਉਂਸਲਿੰਗ ਕਰਦਾ ਰਹਿੰਦਾ, ਲੋਕਾਂ ਨੂੰ ਮਿਲਦਾ, ਉਹਨਾਂ ਨੂੰ ਬੂਸਟ ਕਰ ਬੂਸਟ ਅਪ ਕਰੀਦਾ ਹੈ, ਮੈਂਟਲੀ ਤੌਰ 'ਤੇ ਪਰਫੈਕਟ ਕਰੀਦਾ, ਮੈਂਟਲੀ ਤੌਰ 'ਤੇ ਪ੍ਰਿਪੇਅਰ ਕਰੀਦਾ ਨਸ਼ਾ ਛੱਡਣ ਵਾਸਤੇ। ਔਰ ਜਦੋਂ ਬੰਦਾ ਛੱਡਣ ਵਾਸਤੇ ਪ੍ਰਿਪੇਅਰ ਹੁੰਦਾ ਹੈ ਤਾਂ ਕੁਛ ਨਾਲ ਸਹਾਰਾ ਦੇ ਕੇ ਦਵਾਈ ਦਾ ਔਰ ਬਿਲਕੁਲ ਉਹ ਠੀਕ ਕਰ ਦਿੰਦੇ ਆ, ਕੋਈ ਪ੍ਰੋਬਲਮ ਨਹੀਂ ਆਉਂਦੀ। ਔਰ ਜੇ ਤਾਂ ਨਸ਼ਾ ਲੈ ਲੱਗਣ ਵੇਲੇ ਨਹੀਂ ਪ੍ਰੋਬਲਮ ਆਉਂਦੀ ਤੇ ਫਿਰ ਛੱਡਣ ਵੇਲੇ ਵੀ ਨਹੀਂ ਆਉਂਦੀ। ਔਰ ਉਹਦੇ ਵਾਸਤੇ ਮਨ ਦਾ ਤਿਆਰ ਹੋਣਾ, ਮਨ ਦਾ ਸਟਰੋਂਗ ਹੋਣਾ ਜ਼ਰੂਰੀ ਹੁੰਦਾ ਹੈ। ਸੋ ਨਸ਼ਾ ਛੱਡਿਆ ਜਾ ਸਕਦਾ ਬਿਨਾਂ ਕਿਸੇ ਪ੍ਰੋਬਲਮ ਤੋਂ। ਜਿਹੜੇ ਲੋਕ ਬੀੜੀ ਦਾ ਸੇਵਨ ਕਰਦੇ ਨੇ, ਪਲੀਜ਼ ਉਹ ਕਿਸੇ ਨੂੰ ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਹੋ ਗਏ, ਪਲੀਜ਼ ਉਹ ਹੁਣ ਉਹ ਛੱਡਣ ਦਾ ਉਪਰਾਲਾ ਕਰਨਾ, ਕਿਉਂਕਿ ਇਸ ਦੇ ਵਿੱਚੋਂ ਕੋਈ ਫਾਇਦਾ ਤਾਂ ਕੱਟੇ ਖੱਟਿਆ ਨਹੀਂ ਹੁੰਦਾ ਉਹਨਾਂ ਨੇ, ਨੁਕਸਾਨ ਜ਼ਰੂਰ ਉਠਾਏ ਹੁੰਦੇ ਨੇ। ਜਿਵੇਂ ਮੈਂ ਦੱਸਿਆ, ਇਸ ਦਾ ਕੋਈ ਫਾਇਦਾ ਨਹੀਂ ਹੈ, ਇਸ ਦੇ ਨੁਕਸਾਨ ਬਹੁਤ ਨੇ। ਸੋ ਨੁਕਸਾਨਾਂ ਦੀ ਤੋਂ ਨਿਜਾਤ ਲੈਣ ਵਾਸਤੇ, ਆਪਣੇ ਸਰੀਰ ਨੂੰ ਠੀਕ ਕਰਨ ਵਾਸਤੇ ਉਹਨਾਂ ਨੂੰ ਬੀੜੀ ਨੂੰ ਛੱਡਣਾ ਚਾਹੀਦਾ ਹੈ। ਜਦੋਂ ਵੀ ਉਹ ਕੋਈ ਵੀਡੀਓ ਦੇਖਣ ਜਾਂ ਮੇਰੀ ਵੀਡੀਓ ਉਹਨਾਂ ਤੱਕ ਪਹੁੰਚੇ ਤਾਂ ਜ਼ਰੂਰ ਉਪਰਾਲਾ ਕਰਨ ਬੀੜੀ ਨੂੰ ਛੱਡਣ ਦਾ, ਔਰ ਛੱਡੀ ਜਾਵੇਗੀ, ਕੋਈ ਨਹੀਂ ਮੇਰੇ ਨਾਲ ਸੰਪਰਕ ਕਰਨ, ਆਰਾਮ ਨਾਲ ਛੱਡੀ ਜਾਵੇਗੀ, ਵਿਦਆਊਟ ਐਨੀ ਪ੍ਰੋਬਲਮ ਛੱਡੀ ਜਾਵੇਗੀ। ਤੇ ਦੋਸਤੋ, ਛੱਡਣ ਵਾਸਤੇ ਜ਼ਰੂਰ ਉਪਰਾਲਾ ਕਰਨ, ਕਿਉਂਕਿ ਸਰੀਰ ਜਿਹੜਾ ਹੈ ਪਰਮਾਤਮਾ ਨੇ ਬਹੁਤ ਵਧੀਆ ਦਿੱਤਾ ਹੈ, ਵਾਰ-ਵਾਰ ਨਹੀਂ ਮਿਲਦਾ। ਇਸ ਕਰਕੇ ਇਹਨੂੰ ਠੀਕ ਰੱਖੋ, ਇਹਨੂੰ ਤੰਦਰੁਸਤ ਰੱਖੋ, ਇਹਨੂੰ ਵਧੀਆ ਖੁਰਾਕ ਦਿਓ ਔਰ ਵਧੀਆ ਤਰੀਕੇ ਨਾਲ ਤੁਸੀਂ ਖੁਸ਼ਹਾਲ ਜ਼ਿੰਦਗੀ ਜੀਵੋ। ਤੇ ਦੋਸਤੋ, ਇੰਨੀਆਂ ਹੀ ਗੱਲਾਂ ਦੇ ਨਾਲ ਇਜਾਜ਼ਤ ਚਾਹਾਂਗੇ, ਫਿਰ ਕੋਈ ਨਵਾਂ ਵਿਸ਼ਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਸਾਰਿਆਂ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।